ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel ਤੇ। ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ, ਜਿਨ੍ਹਾਂ ਨੂੰ 30 ਮਈ 1606 ਈਸਵੀ ਦੇ ਵਿੱਚ ਬੜੇ ਹੀ ਅਕਹਿ ਤੇ ਅਸਹਿ ਤਸੀਹੇ ਦੇ ਕੇ ਲਾਹੌਰ ਦੇ ਵਿੱਚ ਸ਼ਹੀਦ ਕੀਤਾ ਗਿਆ। ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਗਰਮ ਰੇਤ ਉਹਨਾਂ ਦੇ ਸਿਰ ਦੇ ਵਿੱਚ ਪਾਈ ਗਈ ਤੇ ਉਬਲਦੀ ਦੇਗ ਦੇ ਵਿੱਚ ਉਹਨਾਂ ਨੂੰ ਉਬਾਲਿਆ ਗਿਆ। ਉਹਨਾਂ ਨੂੰ ਇਸ ਤਰ੍ਹਾਂ ਦੇ ਤਸੀਹੇ ਹੀ ਕਿਉਂ ਦਿੱਤੇ ਗਏ? ਕਿਹੜੇ ਕਾਨੂੰਨ ਦੇ ਤਹਿਤ ਉਹਨਾਂ ਨੂੰ ਸਜ਼ਾ ਦਿੱਤੀ ਗਈ ਤੇ ਇਹ ਕਾਨੂੰਨ ਨੂੰ ਬਣਾਉਣ ਵਾਲਾ ਕੌਣ ਸੀ? ਇਸ ਨੂੰ ਦੇਖਣ ਦੇ ਲਈ ਸਾਨੂੰ ਹਿਸਟਰੀ ਦੇ ਵਿੱਚ ਜਾਣਾ ਪਊਗਾ। 11ਵੀਂ 12ਵੀਂ ਸਦੀ ਦੇ ਵਿੱਚ ਰੂਸ, ਚੀਨ ਤੇ ਕਜ਼ਾਕਿਸਤਾਨ ਦੇ ਵਿਚਾਲੇ ਇੱਕ ਪਿੰਡ ਪੈਂਦਾ ਸੀ, ਮੰਗੋਲੀਆ ਪਿੰਡ। ਉੱਥੇ ਛੋਟੇ-ਛੋਟੇ ਕਬੀਲੇ ਰਹਿੰਦੇ ਸੀ ਤੇ ਉੱਥੇ ਇੱਕ ਮੰਗੋਲ ਕਬੀਲਾ ਸੀ ਜਿਹਦਾ ਰਾਜਾ ਸੀ ਖਾਬੁਲ ਖਾਨ। ਖਾਬੁਲ ਖਾਨ ਦਾ ਬੇਟਾ ਸੀ ਜੈਸੋਖਾਏ ਤੇ ਅੱਗੋਂ ਉਸ ਦਾ ਬੇਟਾ ਸੀ ਤੈਮੋਜ਼ਿਨ। ਜੈਸੋਖਾਏ ਨੂੰ ਤਾਤਾਰ ਕਬੀਲੇ ਨੇ ਮਾਰਤਾ ਸੀ ਤੇ ਇਸ ਤੋਂ ਬਾਅਦ ਜਿਹੜਾ ਉਹਦਾ ਬੇਟਾ ਤੈਮੋਜ਼ਿਨ ਸੀ ਤੇ ਉਹਦੀ ਮਾਂ ਸੀ, ਉਹ ਬਿਲਕੁਲ ਬੇਘਰ ਹੋ ਗਈ ਸੀ। ਹੌਲੀ-ਹੌਲੀ ਤੈਮੋਜ਼ਿਨ ਦੀ ਜਦੋਂ ਸੁਰਤ ਸੰਭਲੀ ਤਾਂ ਫਿਰ ਉਸਨੇ ਸਭ ਤੋਂ ਪਹਿਲਾਂ ਸ਼ਿਕਾਰ ਕਰਨਾ ਸਿੱਖਿਆ। ਫਿਰ ਉਸਨੇ ਛੋਟੇ-ਛੋਟੇ ਕਬੀਲਿਆਂ ਨੂੰ ਜਿੱਤ ਕੇ ਆਪਣਾ ਇੱਕ ਛੋਟਾ ਜਿਹਾ ਰਾਜ ਸਥਾਪਿਤ ਕੀਤਾ। ਜਦੋਂ ਹੌਲੀ-ਹੌਲੀ ਉਸਦੇ ਰਾਜ ਦਾ ਕਾਫੀ ਵਿਸਤਾਰ ਹੋ ਗਿਆ ਤਾਂ 1206 ਈਸਵੀ ਦੇ ਵਿੱਚ ਫਿਰ ਤੈਮੋਜ਼ਿਨ ਨੇ ਆਪਣਾ ਨਾਂ ਬਦਲ ਕੇ ਗੈਂਜਸ ਰੱਖਿਆ। ਗੈਂਜਸ, ਤੁਰਕੀ ਭਾਸ਼ਾ ਦੇ ਵਿੱਚ ਇਸ ਨੂੰ ਟੈਂਗਿਜ਼ ਵੀ ਕਹਿ ਦਿੰਦੇ ਨੇ। ਤੁਰਕੀ ਭਾਸ਼ਾ ਦੇ ਵਿੱਚ ਟੈਂਗਿਜ਼ ਦਾ ਮਤਲਬ ਹੈ ਸਮੁੰਦਰਾਂ ਦਾ ਸੁਆਮੀ ਤੇ ਮੰਗੋਲੀ ਭਾਸ਼ਾ ਦੇ ਵਿੱਚ ਗੈਂਜਸ ਦਾ ਅਰਥ ਹੈ ਬਹੁਤ ਹੀ ਜ਼ਿਆਦਾ ਸਿਆਣਾ, ਬਹੁਤ ਹੀ ਜ਼ਿਆਦਾ ਤਾਕਤਵਰ। ਗੈਂਜਸ ਖਾਨ, ਤੇ ਇਸੇ ਨੂੰ ਅਸੀਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਹਾਂ ਚੰਗੇਜ਼ ਖਾਨ। ਮਤਲਬ ਉਸਨੇ 1206 ਈਸਵੀ ਦੇ ਵਿੱਚ ਆਪਣਾ ਨਾਮ ਬਦਲ ਕੇ ਚੰਗੇਜ਼ ਖਾਨ ਰੱਖਿਆ ਤੇ 1206 ਈਸਵੀ ਦੇ ਵਿੱਚ ਹੀ ਫਿਰ ਉਸਨੇ ਆਪਣੇ ਰਾਜ ਨੂੰ ਵਧੀਆ ਤਰੀਕੇ ਦੇ ਨਾਲ ਚਲਾਉਣ ਦੇ ਲਈ ਕਾਨੂੰਨਾਂ ਦੀ ਇੱਕ ਕਿਤਾਬ ਬਣਾਈ ਜਿਸ ਦਾ ਨਾਂ ਸੀ ਬਲੀਕ। ਤੇ ਬਲੀਕ ਦੇ ਵਿੱਚੋਂ ਹੀ ਉਸਨੇ ਥੋੜ੍ਹੇ ਜਿਹੇ ਕਾਨੂੰਨ ਵੱਖਰੇ ਕੱਢ ਕੇ ਇੱਕ ਹੋਰ ਕਿਤਾਬ ਬਣਾਈ ਜਿਸ ਦਾ ਨਾਂ ਸੀ ਜਾਸਾ ਏ ਸਿਆਸਤ, ਜਿਸ ਦੇ ਵਿੱਚ ਇਹ ਸੀ ਕਿ ਅਪਰਾਧ ਕਰਨ ਵਾਲਿਆਂ ਨੂੰ ਸਜ਼ਾਵਾਂ ਕਿਸ ਤਰੀਕੇ ਦੇ ਨਾਲ ਦਿੱਤੀਆਂ ਜਾਣ। ਹੁਣ ਜਿਹੜੇ ਕਬੀਲੇ ਸੀ, ਇਹਨਾਂ ਦੇ ਵਿੱਚ ਜਿਹੜੇ ਧਾਰਮਿਕ ਰਹੁ ਰੀਤਾਂ ਕਰਨ ਵਾਲੇ ਬੰਦੇ ਹੁੰਦੇ ਸੀ, ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਪੰਡਿਤ ਜਾਂ ਪੁਜਾਰੀ ਜਾਂ ਪੁਰੋਹਿਤ, ਜਿਹੜੇ ਉਹਨਾਂ ਦੇ ਕਬੀਲਿਆਂ ਦੇ ਧਾਰਮਿਕ ਰਸਮ ਰਿਵਾਜ ਕਰਨ ਵਾਲੇ ਬੰਦੇ ਹੁੰਦੇ ਸੀ, ਉਹਨਾਂ ਨੂੰ ਵਿੱਕੀ ਕਿਹਾ ਜਾਂਦਾ ਸੀ। ਜਦੋਂ ਉਹਨਾਂ ਦਾ ਧਾਰਮਿਕ ਰਹੁ ਰੀਤਾਂ ਕਰਨ ਵਾਲਾ ਇਹ ਵਿੱਕੀ ਕੋਈ ਗਲਤੀ ਕਰ ਦਿੰਦਾ ਸੀ ਤਾਂ ਉਸ ਨੂੰ ਜਾਸਾਏ ਸਿਆਸਤ ਦੇ ਤਹਿਤ ਸਜ਼ਾ ਦਿੱਤੀ ਜਾਂਦੀ ਸੀ। ਮਤਲਬ ਕਿ ਉਹਨੂੰ ਇਸ ਤਰੀਕੇ ਸਜ਼ਾ ਦਿੱਤੀ ਜਾਵੇ ਕਿ ਉਹਦੇ ਖੂਨ ਦੀ ਇੱਕ ਵੀ ਬੂੰਦ ਧਰਤੀ ਤੇ ਨਾ ਡਿੱਗੇ। ਜੇ ਉਹਦੇ ਖੂਨ ਦੀ ਬੂੰਦ ਧਰਤੀ ਤੇ ਡਿੱਗੂਗੀ ਤਾਂ ਉਹਦੇ ਵਰਗੀਆਂ ਹੋਰ ਰੂਹਾਂ ਪੈਦਾ ਹੋਣਗੀਆਂ। ਇਹੀ ਜਿਹੜਾ ਕਾਨੂੰਨ ਸੀ, ਇਹੀ ਜਿਹੜੀ ਧਾਰਾ ਸੀ, ਇਹ ਸ੍ਰੀ ਗੁਰੂ ਅਰਜਨ ਸਾਹਿਬ ਜੀ ਤੇ ਲਾਈ ਗਈ ਸੀ। ਇਹ ਧਾਰਾ ਉਹ ਧਾਰਮਿਕ ਰਹਿਬਰਾਂ ਨੂੰ ਸਜ਼ਾ ਦੇਣ ਵੇਲੇ ਲਾਉਂਦੇ ਸੀਗੇ। ਤਾਂ 1206 ਦੇ ਵਿੱਚ ਉਸਨੇ ਇਹ ਕਿਤਾਬ ਬਣਾਈ ਸੀ ਤੇ 1218 ਦੇ ਵਿੱਚ ਉਸਨੇ ਆਪਣੇ ਕਬੀਲੇ ਦੇ ਵਿੱਚ ਇਹਨਾਂ ਕਾਨੂੰਨਾਂ ਨੂੰ ਲਾਗੂ ਕਰ ਦਿੱਤਾ ਸੀਗਾ। ਹੁਣ ਜੇ ਅਸੀਂ ਦੇਖੀਏ ਵੀ ਇਹ ਜਿਹੜੀ ਧਾਰਾ ਸੀ ਜਾਂ ਇਹ ਕਾਨੂੰਨ ਸੀ, ਫਿਰ ਇਹ ਇਸਲਾਮ ਧਰਮ ਦੇ ਵਿੱਚ ਕਿਵੇਂ ਆਇਆ? ਜਿਹੜਾ ਚੰਗੇਜ਼ ਖਾਨ ਸੀ, ਉਹਦੇ ਤਿੰਨ ਬੇਟੇ ਸੀਗੇ। ਇੱਕ ਚੋਜ਼ੀ ਖਾਨ ਸੀ, ਜਿਹੜਾ ਬਚਪਨ ਦੇ ਵਿੱਚ ਹੀ ਮਾਰਿਆ ਗਿਆ ਸੀ, ਇੱਕ ਸੀਗਾ ਉਗੋਤੋਈ ਖਾਨ ਤੇ ਇੱਕ ਸੀਗਾ ਚੈਕਤਾਈ ਖਾਨ। ਜਿਹੜਾ ਉਗੋਦੋਈ ਖਾਨ ਸੀ, ਉਹ ਵੀ ਕੋਈ ਬਾਹਲਾ ਵਧੀਆ ਨਹੀਂ ਸੀਗਾ। ਜਿਹੜਾ ਚੈਕਤਾਈ ਖਾਨ ਸੀਗਾ, ਇਹਨੇ ਸਮਰਕੰਦ ਦੇ ਇਲਾਕੇ ਦੇ ਵਿੱਚ ਛੋਟੇ-ਛੋਟੇ ਕਬੀਲੇ ਜਿੱਤ ਕੇ ਇੱਕ ਆਪਣਾ ਵੱਖਰਾ ਰਾਜ ਸਥਾਪਿਤ ਕਰ ਲਿਆ ਸੀਗਾ। ਤੇ ਚੈਗਥਾਈ ਖਾਨ ਨੇ ਜਿਹੜਾ ਉਹਦਾ ਰਾਜ ਸੀ, ਉਹਨੇ ਆਪਣੇ ਪੋਤਰੇ ਕਾਰਾ ਗੋਲਗੋ ਨੂੰ ਦਿੱਤਾ ਸੀਗਾ। ਤੇ ਜਿਹੜਾ ਚੈਗਤਾਈ ਖਾਨ ਸੀ, ਇਸ ਨੇ ਇਸਲਾਮ ਧਰਮ ਕਬੂਲ ਕਰ ਲਿਆ ਸੀਗਾ। ਤੇ ਕਾਰਾ ਗੋਲਗੋ ਦੇ ਅੱਗੇ ਖਾਨਦਾਨ ਦੇ ਵਿੱਚੋਂ ਸੀਗਾ ਤੈਮੂਰ, ਤੇ ਤੈਮੂਰ ਦੇ ਖਾਨਦਾਨ ਦੇ ਵਿੱਚੋਂ ਅੱਗੇ ਸੀਗਾ ਬਾਬਰ। ਤੇ ਅੱਗੇ ਤਾਂ ਅਸੀਂ ਸਾਰੇ ਜਾਣਦੇ ਹਾਂ ਕਿ ਬਾਬਰ ਤੋਂ ਬਾਅਦ ਫਿਰ ਹਮਾਯੂੰ, ਹਮਾਯੂੰ ਤੋਂ ਬਾਅਦ ਅਕਬਰ, ਉਸ ਤਰੀਕੇ ਸੀ, ਇਸ ਤੋਂ ਬਾਅਦ ਤਾਂ ਸਾਰੇ ਜਾਣਦੇ ਹਾਂ। ਤਾਂ ਚੈਗਤਾਈ ਖਾਨ ਨੇ ਜਦੋਂ ਇਸਲਾਮ ਧਰਮ ਕਬੂਲ ਕਰ ਲਿਆ ਸੀ, ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਿ ਇਹ ਜਿਹੜੇ ਕੁਛ ਕੁ ਆਪਦੇ ਫੈਸਲੇ ਸੀ, ਕੁਛ ਤਾਂ ਇਹ ਆਪਣੇ ਇਸਲਾਮੀ ਪਰੰਪਰਾ ਦੇ ਅਨੁਸਾਰ ਲੈਣ ਲੱਗ ਗਏ ਸੀ, ਪਰ ਕੁਛ ਕੁ ਜਿਹੜੇ ਇਹ ਫੈਸਲੇ ਸੀ, ਉਹ ਆਪਣੀ ਪੁਰਾਣੀ ਜਿਹੜੀ ਇਹਨਾਂ ਦੀ ਕਬਾਇਲੀ ਪਰੰਪਰਾ ਸੀਗੀ, ਉਹਦੇ ਅਨੁਸਾਰ ਹੀ ਲੈਂਦੇ ਸੀ। ਖਾਸ ਕਰਕੇ ਜਿਹੜੀਆਂ ਇਹ ਸਜ਼ਾਵਾਂ ਦਿੰਦੇ ਸੀ, ਉਹ ਕਬਾਇਲੀ ਪਰੰਪਰਾ ਦੇ ਅਨੁਸਾਰ ਹੀ ਦਿੰਦੇ ਸੀ। ਇਸ ਤਰੀਕੇ ਜਿਹੜੀ ਇਹਨਾਂ ਦੀ ਇਹ ਕਬਾਇਲੀ ਪਰੰਪਰਾ ਸੀਗੀ ਸਜ਼ਾ ਦੇਣ ਦੀ, ਜਿਹੜੀ ਇਹ ਕਾਨੂੰਨ ਸੀਗਾ, ਇਹ ਇਸ ਤਰੀਕੇ ਇਸਲਾਮ ਧਰਮ ਦੇ ਵਿੱਚ ਆਇਆ ਸੀਗਾ। ਹੁਣ Jahangir ਨੇ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੂੰ ਇਹ ਜਾਸਾ ਏ ਸਿਆਸਤ ਦੀ ਧਾਰਾ ਲਾ ਕੇ ਸਜ਼ਾ ਸੁਣਾਈ ਸੀ, ਕਿਉਂਕਿ ਗੁਰੂ ਅਰਜਨ ਸਾਹਿਬ ਜੀ ਵੀ ਤਾਂ ਇੱਕ ਧਾਰਮਿਕ ਰਹਿਬਰ ਸੀ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਲਾਏ ਹੋਏ ਸਿੱਖੀ ਦੇ ਬੂਟੇ ਨੂੰ ਸਿੰਜ ਸਿੰਜ ਕੇ ਇੱਕ ਵੱਡਾ ਦਰਖਤ ਬਣਾਤਾ ਸੀਗਾ, ਜਿਸ ਕਰਕੇ ਜਿਹੜੀਆਂ ਉਦੋਂ ਸਮੇਂ ਦੀਆਂ ਸਰਕਾਰਾਂ ਸੀ, ਮੁਗਲ ਸਰਕਾਰ ਸੀ ਜਾਂ ਜਿਹੜੇ ਹੋਰ ਸੰਪਰਦਾਵਾਂ ਸੀ, ਉਹ ਇਸ ਚੀਜ਼ ਤੋਂ ਖਿਝਦੀਆਂ ਸੀਗੀਆਂ। ਇਸ ਤਰੀਕੇ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੂੰ ਇਹ ਸਜ਼ਾ ਸੁਣਾਈ ਗਈ ਸੀ ਕਿ ਇਹਨਾਂ ਨੂੰ ਇਹਨਾਂ ਦੇ ਖੂਨ ਦੀ ਇੱਕ ਵੀ ਬੂੰਦ ਧਰਤੀ ਤੇ ਡਿੱਗੇ ਬਿਨਾਂ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ। ਤਾਂ ਉਹਨਾਂ ਨੂੰ ਫਿਰ ਤੱਤੀ ਤਵੀ ਤੇ ਬਿਠਾਇਆ ਗਿਆ, ਗਰਮ ਰੇਤ ਉਹਨਾਂ ਦੇ ਸਿਰ ਦੇ ਵਿੱਚ ਪਾਈ ਗਈ ਤੇ ਉਹਨਾਂ ਨੂੰ ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ ਤਾਂ ਕਿ ਇਹਨਾਂ ਦਾ ਜਿਹੜਾ ਖੂਨ ਆ ਉਹ ਮੱਚ ਜਾਵੇ, ਉਹ ਪਾਣੀ ਬਣ ਜਾਵੇ। ਫਿਰ ਬਾਅਦ ਦੇ ਵਿੱਚੋਂ ਕਹਿੰਦੇ ਨੇ ਕਿ ਤਸੀਹੇ ਦਿੰਦਿਆਂ ਦਿੰਦਿਆਂ ਗੁਰੂ ਅਰਜਨ ਸਾਹਿਬ ਜੀ ਦੇ ਅੱਖ ਦੇ ਉੱਪਰ ਚੋਟ ਵੀ ਆਈ ਸੀਗੀ। ਤਾਂ ਇਸ ਡਰ ਤੋਂ ਕਿ ਇਹ ਹੁਣ ਜਿਹੜੀ, ਕਿਉਂਕਿ ਜੇ ਚੋਟ ਲੱਗੀ ਆ ਤਾਂ ਖੂਨ ਵੀ ਵਹੂਗਾ, ਤਾਂ ਇਸ ਡਰ ਤੋਂ ਕਿ ਇਹ ਗੱਲ ਹੁਣ ਬਾਦਸ਼ਾਹ ਤੱਕ ਨਾ ਪਹੁੰਚ ਜੇ, ਤਾਂ ਫਿਰ ਜਿਹੜਾ ਹੈਗਾ ਸੀ ਗੁਰੂ ਅਰਜਨ ਸਾਹਿਬ ਜੀ ਨੂੰ ਇਸ ਤੋਂ ਬਾਅਦ ਰਾਵੀ ਨਦੀ ਦੇ ਵਿੱਚ ਵਹਾ ਦਿੱਤਾ ਗਿਆ ਸੀ। ਤਾਂ ਕਰਕੇ ਉਹਨਾਂ ਨੂੰ ਇਸ ਤਰ੍ਹਾਂ ਦੇ ਤਸੀਹੇ ਦਿੱਤੇ ਗਏ ਸੀ। ਇਹ ਸੀ ਅੱਜ ਦੀ ਵੀਡੀਓ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।